ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਮੈਂ ਵੈਦ ਗੁਰਮੇਲ ਸਿੰਘ ਖਾਲਸਾ। ਇਹ ਜੋ ਤੁਸੀਂ ਦੇਖ ਰਹੇ ਹੋ ਪੁੜੀਆਂ, ਇਹ ਮੇਨ ਇਹਨਾਂ ਦਾ ਕੰਮ ਪਿੱਤ ਪ੍ਰਕਿਰਤੀ ਨੂੰ ਸ਼ਾਂਤ ਕਰਨਾ। ਪਿਤਾਸ਼ਿਆ, ਗਰਭਾਸ਼ਿਆ ਤੇ ਅਮਾਸ਼ਿਆ ਦੇ ਵਿੱਚ ਜਿਹੜੀ ਗਰਮੀ ਪਈ ਆ, ਉਹਦੇ ਵਾਸਤੇ ਇੱਕ ਨੰਬਰ ਆ। ਖਾਸ ਕਰਕੇ ਬੀਬੀਆਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਵਰਦਾਨ ਆ। ਬੀਬੀਆਂ ਭੈਣਾਂ ਵਾਸਤੇ ਖਾਸ ਕਰਕੇ, ਕੁਆਰੀਆਂ ਕੁੜੀਆਂ ਤੋਂ ਲੈ ਕੇ ਜਿਨ੍ਹਾਂ ਦੇ ਫੇਸ ਤੇ ਛਾਈਆਂ, ਚਿਹਰਾ ਸਾਫ਼ ਨਹੀਂ ਹੁੰਦਾਗਾ, ਜਾਂ ਗਰਭ 'ਚ ਸੋਜ ਹੁੰਦੀ ਹੈ, ਗਰਭ 'ਚ ਗਰਮੀ ਜ਼ਿਆਦਾ ਹੁੰਦੀ ਹੈ, ਉਹਨਾਂ ਵਾਸਤੇ। ਹੁਣ ਅਸਲ 'ਚ ਅਸਲ ਦੇ ਵਿੱਚ ਇਹ ਜਿਹੜੀ ਚੀਜ਼ ਆ, ਇਹ ਇੰਨੀ ਫਾਇਦੇਮੰਦ ਕਿਉਂ ਆ? ਕਿਉਂਕਿ ਫਾਇਦੇਮੰਦ ਇਸ ਕਰਕੇ ਆ ਕਿਉਂਕਿ ਇਹ ਜਿਹੜੀ ਬੂਟੀ ਤੁਸੀਂ ਦੇਖ ਰਹੇ ਹੋ ਤੁਸੀਂ, ਇਹ ਮੋਤੀ ਪਿਸਟੀ ਆ। ਮੋਤੀ ਪਿਸਟੀ, ਪਰਵਾਲ ਪਿਸਟੀ ਤੇ ਅਕੀਕ ਪਿਸਟੀ, ਤਿੰਨੇ ਹੀ ਇਹ ਚੀਜ਼ਾਂ ਦਾ ਜਿਹੜਾ ਪਾਊਡਰ ਆ, ਤਿੰਨੇ ਹੀ ਇਹ ਭਸਮਾਂ ਹਨ। ਮੋਤੀ ਪਿਸਟੀ, ਅਕੀਕ ਪਿਸਟੀ ਤੇ ਪਰਵਾਲ ਪਿਸਟੀ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ ਬਣੀਆਂ ਬਣਾਈਆਂ। ਤਿੰਨਾਂ ਨੂੰ ਮਿਕਸ ਕਰਕੇ ਤਕਰੀਬਨ ਤੋਂ ਤਕਰੀਬਨ ਸਾਰੀਆਂ ਚੀਜ਼ਾਂ ਤਿੰਨੇ ਦਸ ਗ੍ਰਾਮ ਲਿਆਓ, ਠੀਕ ਹੈ ਜੀ, ਬਰਾਬਰ ਹੋਣ ਦਸ ਗ੍ਰਾਮ, ਤਿੰਨ ਤਿੰਨ ਗ੍ਰਾਮ ਲਿਆਓ। ਦਸ ਗ੍ਰਾਮ ਦੀਆਂ ਤੁਸੀਂ ਬਣਾਉਣੀਆਂ ਤੀਹ ਪੁੜੀਆਂ, ਇਹ ਵੀਹ ਗ੍ਰਾਮ ਦੀਆਂ ਸੱਠ ਪੁੜੀਆਂ। ਸੋ ਇੱਕ ਪੁੜੀ ਜਿਨ੍ਹਾਂ ਨੂੰ ਜਿਨ੍ਹਾਂ ਬੀਬੀਆਂ ਦਾ ਬੀਪੀ ਲੋ ਰਹਿੰਦਾ ਜਾਂ ਜੈਂਟਸ ਦਾ ਜਿਨ੍ਹਾਂ ਦਾ ਬੀਪੀ ਲੋ ਰਹਿੰਦਾ ਪਿੱਤ ਦੀ ਵਜ੍ਹਾ ਕਰਕੇ, ਗਰਮੀ ਦੀ ਵਜ੍ਹਾ ਕਰਕੇ, ਜਾਂ ਚਿਹਰਾ ਸਾਫ਼ ਨਹੀਂ ਹੁੰਦਾ, ਖੂਨ ਦੀ ਕਮੀ ਹੈ, ਉਹ ਬੀਬੀਆਂ ਇਸ ਪੁੜੀ ਨੂੰ ਗਾਜਰ ਦੇ ਮੁਰੱਬੇ ਨਾਲ ਖਾਣ। ਚਿਹਰਾ ਵੀ ਸਾਫ਼ ਹੋਏਗਾ, ਸਕਿਨ ਵੀ ਸਾਫ਼ ਹੋਏਗੀ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਗਰਮੀ ਆ ਉਹ ਵੀ ਕਵਰ ਹੋਏਗੀ। ਇਹ ਸਾਰਾ ਨਾ ਉਹ ਕਵਰ ਹੋਏਗਾ। ਸੋ ਦੂਜਾ ਇਹ ਜਿਨ੍ਹਾਂ ਦੇ ਵਿੱਚ ਵੀਰਜ ਦੀ ਕਮੀ ਹੁੰਦੀ ਹੈ ਜੈਂਟਸ ਦੇ ਵਿੱਚ ਤੇ ਦਿਮਾਗ 'ਚ ਗਰਮੀ ਜ਼ਿਆਦਾ ਹੁੰਦੀ ਹੈ, ਗੁੱਸਾ, ਚਿੜਚਿੜਾਪਨ, ਕਮਜ਼ੋਰੀ, ਵੀਕਨੈਸ, ਥਕਾਵਟ, ਉਹਨਾਂ ਵਾਸਤੇ ਇੱਕ ਨੰਬਰ ਆ। ਹੁਣ ਉਹ ਇਹਨੂੰ ਕਿੱਦਾਂ ਇਸਤੇਮਾਲ ਕਰਨ? ਉਹ ਇਹਨੂੰ ਚੁੱਪ ਕਰਕੇ ਇੱਕ ਪੁੜੀ ਨੂੰ ਮੱਖਣ ਜਾਂ ਮਲਾਈ 'ਚ ਲਪੇਟ ਕੇ ਲੈਣ। ਮੱਖਣ ਜਾਂ ਮਲਾਈ ਦੇ ਵਿੱਚ ਲਪੇਟ ਕੇ ਮਿਸ਼ਰੀ ਮਿਲਿਆ ਦੁੱਧ ਉੱਪਰ ਦੀ ਪੀ ਲੈਣ। ਉਬਲਿਆ ਦੁੱਧ ਹੋਵੇ, ਉਹ 'ਚ ਮਿਸ਼ਰੀ ਪਾਈ ਹੋਵੇ ਤੇ ਪੀ ਲੈਣ। ਔਰ ਉਹਨਾਂ ਦੇ ਵਾਸਤੇ ਵੀਰਿਆ ਵਰਧਕ ਆ, ਦਿਮਾਗ ਨੂੰ ਸ਼ਾਂਤੀ ਦਿੰਦਾ, ਲਿਵਰ ਨੂੰ ਸ਼ਾਂਤੀ ਦਿੰਦਾ ਤੇ ਹਾਰਟ ਵਾਸਤੇ ਵਧੀਆ। ਹਾਰਟ ਨੂੰ ਮੋਤੀ ਪਿਸਟੀ ਵਧੀਆ ਰਹਿੰਦੀ ਆ, ਅਕੀਕ ਪਿਸਟੀ ਨਾਲ ਇਹ ਮਤਲਬ ਧੜਕਣ ਜਿਹੜੀ ਵੱਧਦੀ ਆ, ਘਬਰਾਹਟ ਹੁੰਦਾ, ਉਹਦੇ ਵਾਸਤੇ ਇੱਕ ਨੰਬਰ ਆ। ਦੂਜਾ ਜਿਨ੍ਹਾਂ ਦੇ ਵੀਰਜ ਦੇ ਵਿੱਚ ਕੋਈ ਇਨਫੈਕਸ਼ਨ ਹੁੰਦੀ ਹੈ, ਸਾਫ਼ ਨਹੀਂ ਹੋ ਰਿਹਾ, ਪਸ ਸੈੱਲ ਆ ਜਾਂ ਕੋਈ ਵੀਰਜ ਸਹੀ ਨਹੀਂ ਹੈ ਜਾਂ ਪਿਸ਼ਾਬ ਦੇ ਵਿੱਚ ਗਰਮੀ ਆ, ਜਲਨ ਨਾਲ ਲੱਗ ਕੇ ਆਉਂਦਾ, ਉਹਨਾਂ ਵਾਸਤੇ ਵੀ ਇੱਕ ਨੰਬਰ ਆ। ਤੇ ਅਨੇਕਾਂ ਇਹਦੇ ਫਾਇਦੇ ਜੇ ਦੱਸੀਏ ਤਾਂ ਮੁੱਕਣ ਹੀ ਨਾ। ਮੋਤੀ ਪਿਸਟੀ, ਅਕੀਕ ਪਿਸਟੀ, ਪਰਵਾਲ ਪਿਸਟੀ, ਤਿੰਨੇ ਪਿਸਟੀਆਂ ਲੈ ਕੇ ਬਰਾਬਰ ਕਰਕੇ ਦਸ ਗ੍ਰਾਮ ਦੀਆਂ ਤੀਹ ਪੁੜੀਆਂ ਬਣਾ ਲਓ। ਜੇ ਕੋਈ ਕਮਜ਼ੋਰ ਆ ਵੱਧ ਬਣਾ ਲਓ ਤੇ ਨਹੀਂ ਤੀਹ ਬਣਾ ਲਓ। ਅਲੱਗ-ਅਲੱਗ ਇਹਦੇ ਅਨੁਪਾਨ ਆ, ਮਲਾਈ ਨਾਲ, ਮੱਖਣ ਨਾਲ, ਸ਼ਹਿਦ ਨਾਲ ਤੇ ਕਵਾਸ ਨਾਲ, ਕਿਸੇ ਨਾਲ ਅਲੱਗ-ਅਲੱਗ ਇਹ ਜਾਂ ਮੁਰੱਬਿਆਂ ਦੇ ਨਾਲ ਇਹਦਾ ਸੇਵਨ ਕੀਤਾ ਜਾਂਦਾ ਹੈ। ਜੇ ਕਿਸੇ ਵਿਅਕਤੀ ਦੇ ਅੰਦਰ ਅਲਸਰ, ਕੋਲਾਈਟਿਸ ਬਣ ਜਾਂਦਾ, ਜ਼ਖਮ ਬਣ ਜਾਂਦੇ ਆ ਗਰਮੀ ਜ਼ਿਆਦਾ ਹੋਣ ਕਰਕੇ, ਉਹ ਇਸ ਇਸ ਪਾਊਡਰ ਨੂੰ, ਇਸ ਭਸਮ ਨੂੰ, ਪਿਸਟੀ ਨੂੰ, ਇਸ ਪਿਸਟੀ ਨੂੰ, ਸੌਰੀ ਭਸਮ ਕਹਿ ਰਿਹਾ, ਇਸ ਪਿਸਟੀ ਨੂੰ ਆਪ ਜੀ ਕੱਚੀ ਲੱਸੀ ਦੇ ਨਾਲ ਲੈ ਸਕਦੇ ਹੋ, ਮਲਾਈ ਨਾਲ ਲੈ ਕੇ ਉੱਪਰ ਦੀ ਕੱਚੀ ਲੱਸੀ ਲੈ ਸਕਦੇ ਹੋ। ਅਨੇਕਾਂ ਤਰ੍ਹਾਂ ਦੇ ਦੇ ਕੰਮ ਹੈ। ਜਲਨ ਆ, ਪਿਸ਼ਾਬ 'ਚ ਗਰਮੀ ਆ, ਇਨਫੈਕਸ਼ਨ ਆ, ਪੈਰਾਂ 'ਚੋਂ ਸੇਕ ਨਿਕਲਦਾ, ਪਸੀਨੇ 'ਚੋਂ ਗਰਮੀ ਜ਼ਿਆਦਾ ਆਉਂਦੀ ਆ, ਦਿਮਾਗ ਜ਼ਿਆਦਾ ਗੁੱਸੇ 'ਚ ਭਰਿਆ ਰਹਿੰਦਾ, ਟੈਨਸ਼ਨ, ਚਿੜਚਿੜਾਪਨ, ਕਮਜ਼ੋਰੀ, ਥਕਾਵਟ, ਆਲਸ, ਅਨੇਕਾਂ ਇੱਦਾਂ ਦੇ ਰੋਗ ਆ। ਖਾਸ ਕਰਕੇ ਬੀਬੀਆਂ ਵਾਸਤੇ, ਗਰਭਾਸ਼ਯ ਵਾਸਤੇ ਹੋਰ ਵੀ ਜ਼ਿਆਦਾ ਵਧੀਆ, ਜਿਨ੍ਹਾਂ ਦਾ ਗਰਭ ਨਹੀਂ ਠਹਿਰਦਾ, ਗਰਭ ਗਿਰ ਜਾਂਦਾ ਜਾਂ ਗਰਭ ਦੇ ਵਿੱਚ ਗਰਮੀ ਹੁੰਦੀ ਹੈ, ਗਰਭ ਵਿੱਚ ਗਰਮੈਸ਼ ਜ਼ਿਆਦਾ, ਪੀਰੀਅਡ 'ਤੇ ਅਸਰ ਪੈਂਦਾ, ਉਹਨਾਂ ਵਾਸਤੇ ਹੋਰ ਵੀ ਇਹ ਲਾਹੇਵੰਦ ਸੌਦਾ, ਤਾਂ ਜੋ ਸਮਾਜ ਤੱਕ ਇਹ ਮੇਰਾ ਮਕਸਦ ਆ ਵੀ ਲੋਕਾਂ ਤੱਕ ਸਹੀ ਚੀਜ਼ ਪਹੁੰਚਦੀ ਹੋ ਸਕੇ। ਮੋਤੀ ਪਿਸਟੀ, ਅਕੀਕ ਪਿਸਟੀ ਤੇ ਪਰਵਾਲ ਪਿਸਟੀ ਬਹੁਤ ਹੀ ਆਲਾ ਦਰਜੇ ਦਾ ਨੁਸਖਾ, ਕੋਈ ਨੁਕਸਾਨ ਨਹੀਂ। ਹਾਂ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਹਾਂ ਪਥਰੀ ਦੀ ਦਿੱਕਤ ਆ, ਕੈਲਸ਼ੀਅਮ ਪਹਿਲਾਂ ਹੀ ਖੜਾ, ਉਹਨਾਂ ਵਾਸਤੇ ਥੋੜ੍ਹਾ ਜਿਹਾ ਘੱਟ ਲਿਆ ਜਾਵੇ, ਪਰ ਨੁਕਸਾਨ ਉਹਨਾਂ ਨੂੰ ਵੀ ਕੋਈ ਨਹੀਂ, ਪਥਰੀ ਨਹੀਂ ਵੱਧਦੀ, ਕੁਛ ਨਹੀਂ, ਦਰਦ ਨਹੀਂ ਹੁੰਦਾ ਗਾ, ਪਰ ਥੋੜ੍ਹਾ ਜਿਹਾ ਘੱਟ ਲੈਣ, ਕੈਲਸ਼ੀਅਮ ਜ਼ਿਆਦਾ ਵਧੀਆ ਹੁੰਦਾ। ਇੱਕ ਨੰਬਰ ਕੈਲਸ਼ੀਅਮ ਆ, ਠੰਡੀ ਤਸੀਰ ਦਾ ਬਣ ਜਾਂਦਾ ਇਹ। ਜਿਨ੍ਹਾਂ ਨੂੰ ਗਰਮੀ ਆ ਉਹ ਇਹਨੂੰ ਲੈਣ ਤੇ ਆਨੰਦ ਲੈਣ। ਬਾਕੀ ਜੇ ਕਿਸੇ ਨੇ ਮੇਰੇ ਨਾਲ ਸਾਂਝ ਕਰਨੀ ਆ, ਚੁਰਾਸੀ ਤਿੰਨ ਤਿਹੱਤਰ ਉਨਾਸੀ ਤਿੰਨ ਛਿਆਲੀ ਇਹ ਮੇਰਾ WhatsApp number ਹੈ, ਤੇ ਆਪ ਜੀ ਮੇਰੇ ਨਾਲ ਸਾਂਝ ਵੀ ਕਰ ਸਕਦੇ ਆ। ਮਿਲਦੇ ਆ ਅੱਗੇ ਅਗਲੀ ਵੀਡੀਓ ਤੱਕ, ਤਾਂ ਜੋ ਤੁਹਾਨੂੰ ਹੋਰ ਵੀ ਕੋਈ ਨੁਸਖਾ ਦੇਈਏ। ਇਹ ਨੁਸਖਾ ਸਦਰੀ ਆ, ਜਿਹੜਾ ਮੈਂਬਰ ਮਰਜ਼ੀ ਵਰਤ ਲੇ, ਕੋਈ ਗਰਮੀ ਨਹੀਂ, ਕੋਈ ਨੁਕਸਾਨ ਨਹੀਂ, ਕੋਈ ਬੀਪੀ ਸ਼ੀਪੀ ਦਾ ਚੱਕਰ ਨਹੀਂ, ਕੋਈ ਇੱਦਾਂ ਦਾ ਚੱਕਰ ਨਹੀਂ। ਬਵਾਸੀਰ ਗਰਮੀ ਦੇ ਮਰੀਜ਼ਾਂ ਵਾਸਤੇ ਵੀ ਇਹ ਬਹੁਤ ਜ਼ਿਆਦਾ ਬਿਹਤਰ ਆ। ਮਤਲਬ ਜੇ ਦੱਸੀਏ ਤਾਂ ਇਹਦੇ ਗੁਣ ਮੁੱਕਦੇ ਹੀ ਨਹੀਂ। ਬਾਕੀ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਕਰੋ ਤਾਂ ਜੋ ਅੱਗੇ ਹੋਰ ਵੀ ਲੋਕਾਂ ਤੱਕ ਪਹੁੰਚ ਸਕੇ। ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਮਾਜ ਦੇ ਵਾਸਤੇ ਵਧੀਆ ਤੋਂ ਵਧੀਆ ਅਸੀਂ ਅਪਡੇਟ ਦਿੰਦੇ ਰਹੀਏ। ਬਾਕੀ ਮੇਰਾ ਮਕਸਦ ਇਹੀ ਆ ਵੀ ਮੈਂ ਤਕਰੀਬਨ ਤਕਰੀਬਨ ਜੋ ਵੀ ਚੀਜ਼ ਪਾਉਣਾ ਮੇਰੇ ਅਨੁਭਵ ਦੇ ਵਿੱਚ ਹੁੰਦੀ ਹੈ, ਉਹੀ ਪਾਉਣਾ ਮੈਂ। ਕੋਈ ਇੱਦਾਂ ਦੀ ਨਹੀਂ ਪਾਈ ਦੀ ਵੀ ਕਿਤਾਬ ਵਿੱਚੋਂ ਪੜ੍ਹ ਕੇ ਪਤਾ ਨਹੀਂ ਜੀ, ਨਹੀਂ, ਜੋ ਅਨੁਭਵ ਦੇ ਵਿੱਚ ਆ ਉਹੀ ਆਪਾਂ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।